ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਦ ਤੋਂ ਬੱਤਰ ਹੁੰਦੀ ਜਾ ਰਹੀ ਹੈ, ਜਿੱਥੇ ਬੀਤੇ ਦਿਨ ਜਲੰਧਰ ਦੇ ਵਿੱਚ ਇੱਕ ਮਾਂ ਧੀ ਦੇ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਉੱਥੇ ਹੀ ਹੁਣ ਗੁਰਦਾਸਪੁਰ ਦੇ ਵਿੱਚ ਵੀ ਸਕੂਲ ਦੇ ਅੰਦਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਸ ਦੌਰਾਨ ਇੱਕ ਗੋਲੀ ਵਿਦਿਆਰਥੀ ਦੇ ਲੱਤ ਦੇ ਵਿੱਚ ਲੱਗਣ ਦੀ ਗੱਲ ਕਹੀ ਜਾ ਰਹੀ ਹੈ ਅਤੇ ਉੱਥੇ ਹੀ ਚੌਂਕੀਦਾਰ ਦੇ ਵੀ ਇੱਕ ਗੋਲੀ ਲੱਗਣ ਦੀ ਗੱਲ ਕਹੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਕੁਝ ਅਣਪਛਾਤੇ ਸਕੂਲ ਦੇ ਬਾਹਰ ਆਉਂਦੇ ਹਨ ਅਤੇ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਸਰ, ਜਦੋਂ ਆਪਾਂ ਸਵੇਰੇ ਸਕੂਲ ਆਏ ਆ, 8:30 ਸਾਡਾ ਸਕੂਲ ਲੱਗਦਾ ਜੀ। ਉਸ ਤੋਂ ਬਾਅਦ ਮਾਰਨਿੰਗ ਅਸੈਂਬਲੀ ਜਿਹੜੀ ਸਾਡੀ ਚੱਲ ਰਹੀ ਸੀਗੀ ਤੇ ਲਗਭਗ 8:45 ਵਜੇ ਜਿਹੜਾ ਵਾ ਉਹ ਕੋਈ ਇੱਕ ਪੇਰੈਂਟ ਸੀਗੇ, ਉਹ ਆਪਣੇ ਬੱਚੇ ਨੂੰ ਛੱਡਣ ਆ ਰਹੇ ਸੀਗੇ ਸਕੂਲ ਤੋਂ ਬਾਹਰ, ਕਾਫੀ ਹਟਵਾਂ ਸੀਗਾ ਗੇਟ ਤੋਂ, ਤੇ ਉੱਥੇ ਦੋ ਬੱਚਿਆਂ ਨੇ ਜਾਂਦੇ ਜਾਂਦੇ ਜਿਹੜੀ ਆ ਥੱਲੇ ਨੂੰ ਗੋਲੀ ਚਲਾਈ ਆ ਜੀ ਸੜਕ ਦੇ ਉੱਤੇ, ਤੇ ਉਹਦੇ ਸ਼ਰਾ ਜਿਹੜਾ ਵਾ ਇੱਕ ਉਹ ਬੱਚੇ ਦੇ ਲੱਗਿਆ ਤੇ ਇੱਕ ਸਾਡੇ ਜਿਹੜਾ ਵਾ ਉਹ ਚੌਂਕੀਦਾਰ ਦੀ ਲੱਤ ਤੇ ਥੋੜਾ ਜਿਹਾ ਲੱਗਿਆ ਜੀ। ਤੇ ਉਹ ਬੱਚੇ ਦੇ ਪੇਰੈਂਟਸ ਹੀ ਆ ਰਹੇ ਆ। ਜਿਹੜੀ ਵਾਰਦਾਤ ਆ ਸਕੂਲ ਦੀ ਮਤਲਬ ਮੇਨ ਗੇਟ ਤੋਂ ਮਤਲਬ 50 ਕੁ ਮੀਟਰ ਹਟਵੀਂ ਹੋਈ ਹੈ ਜੀ।
ਅੱਛਾ, ਬੱਚੇ ਦੋਨੇ ਸਕੂਲ ਦੇ ਜਿਹਦੇ ਲੱਗੀ ਆ ਤੇ ਜਿਹਨੇ ਚਲਾਈ ਹੈ?
ਸਰ, ਜਿਹਦੇ ਲੱਗੀ ਉਹ ਤੇ ਸਕੂਲ ਦਾ ਵਾ, ਤੇ ਜਿਹੜੇ ਜਿਹਨਾਂ ਚਲਾਈ ਆ ਉਹਦਾ ਜੇ ਪੁਲਿਸ ਕਰ ਰਹੀ ਆ ਵੈਰੀਫਾਈ, ਉਹ ਥੋੜੀ ਦੇਰ ਤੱਕ ਪਤਾ ਲੱਗ ਜੂਗਾ ਜੀ।
ਤੇ ਜਿਹੜਾ ਹਥਿਆਰ ਨਾਲ ਚਲਾਈ ਗਈ, ਉਹ ਤੁਹਾਨੂੰ ਲੱਗਦਾ ਕਿ ਲਾਇਸੈਂਸ ਸੀ?
ਸਰ, ਉਹ ਬੱਚੇ ਕਹਿ ਰਹੇ ਆ ਕਿ ਉਹ ਰਿਵਾਲਵਰ ਸੀਗਾ ਜੀ, ਤੇ ਜਿੱਥੋਂ ਚਲਾਈ ਗਈ ਆ ਉਹ ਰਿਵਾਲਵਰ ਸੀਗਾ। ਉਹਨਾਂ ਥੱਲੇ ਨੂੰ ਗੋਲੀ ਮਾਰੀ ਆ ਤੇ ਉਹਦੇ ਜਿਹੜੇ ਸ਼ਰੇ ਆ ਉਹ ਉੱਭਰ ਕੇ ਲੱਗੇ ਆ ਉਹਨਾਂ ਦੇ।
ਪ੍ਰਸ਼ਾਸਨ ਪਹੁੰਚਿਆ ਇੱਥੇ ਮੌਕੇ ਤੇ?
ਹਾਂਜੀ ਸਰ, ਪੁਲਿਸ ਉਸੇ ਵੇਲੇ ਆ ਗਈ ਆ ਜੀ। ਡੀਐਸਪੀ ਸਾਹਿਬ ਵੀ ਆਏ ਆ, ਐਸਐਚਓ ਸਾਹਿਬ ਵੀ ਆਏ ਆ। ਉਹ ਬੱਚੇ ਟ੍ਰੇਸ ਕਰ ਲਏ ਆ ਉਹਨਾਂ ਨੇ, ਇੱਕ ਤੇ ਕਰ ਲਿਆ ਟ੍ਰੇਸ ਤੇ ਦੂਸਰੇ ਨੂੰ ਕਰ ਰਹੇ ਆ। ਥੋੜੀ ਦੇਰ ਤੱਕ ਉਹਨਾਂ ਨੇ ਸਾਨੂੰ ਕਿਹਾ ਕਿ 2 ਘੰਟੇ ਤੱਕ ਆਪਾਂ ਜਿਹੜਾ ਵਾ ਇਹ ਸਾਰਾ ਜਿਹੜਾ ਸਾਲਵ ਕਰ।
ਬੱਚਿਆਂ ਦੇ ਹਾਲਤ ਕਿੱਦਾਂ?
ਬੱਚੇ ਸਰ ਬਿਲਕੁਲ ਠੀਕ ਆ ਜੀ, ਘਰ ਚਲੇ ਗਏ ਆ। ਬਸ ਥੋੜੇ ਜਿਹੇ ਸ਼ਰੇ ਲੱਗੇ ਆ, ਮਾੜਾ ਜਿਹਾ ਲੱਗਾ ਇੱਕ ਦੇ ਲੱਤ ਦੇ ਉੱਤੇ, ਦੋਨਾਂ ਦੀ ਲੱਤ ਤੇ ਲੱਗੇ ਆ ਜੀ। ਚੌਕੀਦਾਰ ਵੀ ਸਾਡਾ ਠੀਕ ਆ ਬਿਲਕੁਲ ਤੇ ਬੱਚਾ ਵੀ ਬਿਲਕੁਲ ਠੀਕ।
ਵੇਖ ਲਓ ਘਟਨਾ ਕਾਹਦੀ ਮਹਾਰਾਜ, ਉਹ ਮੋਟਰਸਾਈਕਲ 'ਤੇ ਬੜੇ ਹੈਰਾਨੀ ਵਾਲੀ ਗੱਲ ਹੈ ਬਈ ਕੀ ਅੱਜ ਕੱਲ੍ਹ ਦੇ ਬੱਚੇ ਨਿੱਕੇ ਨਿੱਕੇ ਭੈਣ ਚੋ ਮੈਂ ਬੰਦੂਕ ਨਾਲ ਲੈ ਕੇ ਤੁਰੇ ਫਿਰਦੇ ਨੇ, ਕੋਈ ਡੱਕਣ ਵਾਲਾ ਹੀ ਨਹੀਂ, ਮਾਂ ਪਿਓ ਵੀ ਨਹੀਂ ਪੁੱਛਣ ਵਾਲਾ ਕਿੱਥੋਂ ਆਈ ਕਿੱਥੇ ਨਹੀਂ। ਹੁਣ ਬੱਚੇ ਦੇ ਵੱਜ ਜਾਂਦੀ, ਸੱਟ ਲੱਗ ਜਾਂਦੀ ਤੇ ਕਿਹਦੀ ਜ਼ਿੰਮੇਵਾਰੀ ਸੀ ਮਾਰ ਨਾ ਸਕੂਲੋਂ ਬਾਹਰ ਹੋਈ ਹੈ।
ਨਹੀਂ, ਘਟਨਾ ਸਕੂਲ 'ਚ ਹੋਈ ਹੈ ਜਾਂ ਸਕੂਲ 'ਚੋਂ ਬਾਹਰ ਹੋਈ ਹੈ? ਤੁਸੀਂ ਉਸ ਵੇਲੇ ਕੀ ਕਰ ਰਹੇ ਸੀਗੇ?
ਮੈਂ ਉਸ ਵੇਲੇ ਬਾਹਰ ਆਪਣਾ ਯਾਨੀ ਕਿ ਪਰੇਡ ਹੋ ਰਹੀ ਸੀ ਅਤੇ ਮੈਂ ਬਾਹਰ ਬੈਠਾ ਸੀ।
ਹਾਂਜੀ।
10 ਮਿੰਟ ਯਾਰ ਪਰੇਡ ਹੋਣ ਦੇ ਬਾਵਜੂਦ ਮੈਂ ਬਾਹਰ ਚਲ ਜਾਂਦਾ ਹੁੰਦਾ ਵਾਂ, ਬਾਹਰ ਬੈਠ ਜਾਂਦਾ ਹੁੰਦਾ ਵਾਂ ਜਾ ਕੇ। ਜੇ ਸਕੂਲ ਲੱਗੇ ਫਿਰ ਮੇਰੀ ਜ਼ਿੰਮੇਵਾਰੀ ਇਹ ਆ ਵੀ ਮੈਂ ਚੌਂਕੀਦਾਰ ਆ ਸਕੂਲ ਦਾ, ਸਾਰੇ ਸਕੂਲ ਦਾ ਜ਼ਿੰਮੇਵਾਰੀ ਦੇਖ ਰੇਖ ਸਾਰੀ ਜ਼ਿੰਮੇਵਾਰੀ ਮੇਰੀ ਹੈ।
ਤੁਸੀਂ ਬਾਹਰ ਜਾ ਕੇ ਕੀ ਦੇਖਿਆ ਉੱਥੇ ਜਾ ਕੇ ਵੀ?
ਬਾਹਰ ਜਾ ਕੇ ਬੈਠਾ ਅਜੇ ਮੈਂ ਅਤੇ ਆਉਣ ਡੇ ਦੇ ਬੱਚੇ, ਉਹ ਦੋ ਮੋਟਰਸਾਈਕਲ 'ਤੇ ਆਏ ਉਹ ਮੋਟਰਸਾਈਕਲ 'ਤੇ ਆਏ, ਤੂੰ ਤੂੰ ਮੈਂ ਮੈਂ, ਇੱਧਰ ਆ ਓਏ, ਇੱਧਰ ਆ ਓਏ। ਉਹ ਮੁੜ ਕੇ ਮੈਂ ਕਿਹਾ ਚਲੋ ਹੱਥ ਪਾਈ ਹੋ ਗਏ 2 ਮਿੰਟ ਤੇ ਚਲੋ ਚੱਲ ਜਾਂਦੇ। ਉਹਨਾਂ ਫਟਾਫਟ ਆਪਣੇ ਮੋਟਰਸਾਈਕਲ 'ਤੇ ਲਾਗੇ ਜਾ ਕੇ ਰਿਵਾਲਵਰ ਕੱਢ ਕੇ ਤੇ ਗੋਲੀ।
ਨਹੀਂ, ਉਹ ਇੱਕ ਤੇ ਰਿਵਾਲਵਰ ਤੇ ਆਮ ਹੀ ਹੁੰਦਾ ਹੈਗਾ ਜਿਹੜਾ ਲੋਕਾਂ ਕੋਲ ਹੁੰਦਾ ਵਾ ਕਿ ਜਾਂ ਹੋਰ ਕੋਈ ਹਥਿਆਰ ਸੀਗਾ ਉਹਨਾਂ ਕੋਲ?
ਉਹ ਸਰ ਜੀ, ਮੈਂ ਅਸੀਂ ਜਿਹੜੇ ਰੱਖੇ ਨੇ, ਮੈਂ ਤਾਂ ਪਹਿਲੀ ਵਾਰੀ ਵੇਖਿਆ ਇਸ ਤਰ੍ਹਾਂ ਦਾ ਸੰਸਲਾ ਵੀ ਇੰਝ ਕਰਕੇ ਚਲਾਈ ਆ, ਨਹੀਂ ਤਾਂ ਮੈਂ ਗੁੱਟ ਫੜ ਲਿਆ ਉਹਦਾ।
ਅੱਛਾ, ਉਹ ਕਿੰਨੇ ਜਣੇ ਸੀਗੇ?
ਉਹ ਦੋ ਜਣੇ ਸੀ।
ਤੇ ਜਿਹੜਾ ਬੱਚਾ ਜਿਹੜਾ ਉਹਦੇ ਕਿੱਥੇ ਗੋਲੀ ਲੱਗੀ ਸੀ?
ਉਹ ਜਿਹੜਾ ਇੱਕ ਬੱਚਾ ਤੇ ਲਾਗੋਂ ਸੀ ਜਿਹਦੇ ਨਾਲ ਲੜਾਈ ਹੋਈ, ਉਹ ਤੇ ਲਾਂਭੇ ਹੋ ਗਿਆ। ਜਿਹੜਾ ਇੱਕ ਬੱਚਾ ਹੋਰ ਸੀ, ਉਹਦੇ ਪੱਟ ਤੇ ਵੱਜ ਗਈ ਇੱਕ ਇੱਥੇ, ਉਹਦੇ ਪੱਟੀ ਕਰਾ ਕੇ ਲਿਆਂਦੀ ਹੈ।
ਤੁਹਾਡੇ ਵੀ ਕੋਈ?
ਮੇਰੇ ਵੀ ਵੱਜੀ ਹੈ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਗਵਰਨਮੈਂਟ ਸਕੂਲ ਹੈਗਾ ਬॉयਜ਼ ਦਾ, ਕਿ ਉਹਦੇ ਬਾਹਰ ਇੱਕ ਗੋਲੀ ਦੀ ਵਾਰਦਾਤ ਹੋਈ ਹੈ। ਅਸੀਂ ਉਹਨੂੰ ਜਦੋਂ ਜਾ ਕੇ ਮੌਕੇ ਤੇ ਵੈਰੀਫਾਈ ਕੀਤਾ, ਇਹ ਬੱਚੇ ਇੱਕ 9th ਦੇ ਵਿੱਚ ਨੇ ਤੇ ਇੱਕ ਬੱਚਾ 10th ਦੇ ਵਿੱਚ ਹੈ। ਇੱਕ ਜਿਹੜਾ ਗੁਰਸਾਹਿਨ ਹੈਗਾ, ਉਹ 9th ਦੇ ਵਿੱਚ ਹੈਗਾ। ਇੱਕ ਮੁੰਡਾ ਲਾਲੀ ਲਾਲੀ ਕਹਿੰਦੇ ਨੇ, ਉਹ 10th ਦੇ ਵਿੱਚ ਹੈਗੇ ਨੇ। ਇਹਨਾਂ ਦੀ ਕੋਈ ਆਪਸ ਦੇ ਵਿੱਚ ਸਕੂਲ ਦੇ ਵਿੱਚ ਹੀ ਕੋਈ ਤੂੰ ਤੂੰ ਮੈਂ ਮੈਂ ਹੋਈ ਹੈ। ਉਹਦੇ ਨਾਲ ਇੱਕ ਮੁੰਡਾ ਜਿਹੜਾ ਲਾਲੀ ਦੇ ਨਾਲ ਇੱਕ ਮੁੰਡਾ ਆਇਆ ਸੀਗਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਉਮੀਦ ਹੈ ਕਿ ਅਸੀਂ ਇਹਨੂੰ ਜਲਦੀ ਹੀ ਦੋਨਾਂ ਦੋਸ਼ੀਆਂ ਨੂੰ ਫੜ ਲਵਾਂਗੇ।
ਸਰ, ਕਾਰਨਾਂ ਦਾ ਪਤਾ ਲੱਗਾ ਕਿਸ ਗੱਲ ਨੂੰ ਲੈ ਕੇ ਗੋਲੀ?
ਕਾਰਨ ਇਹਨਾਂ ਦਾ ਜੀ, ਜੋ ਸਾਨੂੰ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਸਾਡੇ ਕੋਲ ਜੋ ਆਇਆ ਕਿ ਇਹਨਾਂ ਦੀ ਕੋਈ ਆਪਸੀ ਮੁੰਡਿਆਂ ਮੁੰਡਿਆਂ ਦੀ, ਬੱਚਿਆਂ ਦੀ ਕੋਈ ਆਪਸ ਦੇ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ। ਉਹਨੂੰ ਹੀ ਇਹ ਦੇਖਦੇ ਹੋਏ ਜਿਹੜਾ ਇੱਕ ਮੁੰਡਾ ਬਾਹਰੋਂ, ਇਹ ਕਹਿੰਦੇ ਪਲੱਸ 2 ਕਰਕੇ ਗਿਆ ਸੀ ਇਸੇ ਸਕੂਲ ਦੇ ਵਿੱਚੋਂ, ਉਹ ਮੁੰਡਾ ਇਹਨਾਂ ਦੇ ਨਾਲ ਆਇਆ ਸੀ।
ਕੋਈ ਅਰੈਸਟ ਹੋਇਆ ਕੋਈ?
ਨਹੀਂ, ਹਾਲੇ ਤੱਕ ਅਸੀਂ ਇਹ ਡਿਸਕਲੋਜ਼ ਨਹੀਂ ਕਰ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਸਾਡੀ ਵੱਖ-ਵੱਖ ਟੀਮਾਂ ਬਣਾ ਕੇ ਰੇਡ ਕਰ ਰਹੇ ਹਾਂ। ਸਾਨੂੰ ਜੋ ਜੋ ਇਨਫੋਰਮੇਸ਼ਨ ਆਈ ਹੈ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਹੈ ਤੇ ਪਲੱਸ ਇੱਕ ਟੀਮ ਸਾਡੀ ਬਾਹਰ ਵੀ ਰੇਡ ਕਰ ਰਹੀ ਹੈ।
ਸਰ, ਜੋ ਮੰਨ ਲਓ ਚੌਂਕੀਦਾਰ ਗੁੱਟ ਨਾ ਫੜਦਾ ਤਾਂ ਕੋਈ ਵੱਡੀ ਅਣਸੁਖਾਵੀਂ ਘਟਨਾ ਵਾਪਰ ਜਾ ਸਕਦੀ।
ਜੀ, ਦੇਖੋ, ਹੁਣ ਇਹ ਇਨਸੀਡੈਂਟ ਜਿਹੜਾ ਹੋਇਆ ਆ, ਉਹਨੂੰ ਹੀ ਅਸੀਂ ਦੇਖਦੇ ਹੋਏ ਸੀਰੀਅਸ ਨਾਲ ਲੈਂਦੇ ਹਾਂ ਵੀ ਬੱਚੇ ਹੈਗੇ ਨੇ ਕੋਈ, ਉਹਨੂੰ ਸੀਰੀਅਸ ਦੇ ਆਧਾਰ ਤੇ ਅਸੀਂ ਲੈ ਕੇ ਇਹਨੂੰ ਅਸੀਂ।
ਹਾਂਜੀ।
SMZ News ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।